ਉੱਤਰ ਪ੍ਰਦੇਸ਼ ਦੇ ਬਰੇਲੀ ਵਿਖੇ ਇੱਕ ਪੁਲ ਤੋਂ ਹੇਠਾਂ ਕਾਰ ਡਿੱਗ ਜਾਂਦੀ ਹੈ, ਜਿਸ ਦੇ ਵਿੱਚ ਸਵਾਰ ਤਿੰਨ ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ। ਇਸ ਹਾਦਸੇ ਨੇ ਪੂਰੇ ਦੇਸ਼ ਨੂੰ ਝੰਜੋੜ ਕੇ ਰੱਖ ਦਿੱਤਾ ਹੈ, ਕਿਉਂਕਿ Google Map ਦੇ ਜ਼ਰੀਏ ਕਾਰ ਡਰਾਈਵ ਕੀਤੀ ਜਾ ਰਹੀ ਸੀ। ਜਦੋਂ ਕਾਰ ਪੁਲ ਤੇ ਚੜ੍ਹਦੀ ਹੈ ਤਾਂ ਅੱਗੋਂ ਜਿਹੜਾ ਕਿ ਪੁਲ ਦਾ ਹਿੱਸਾ ਹੀ ਉਹ ਟੁੱਟਿਆ ਹੋਇਆ ਸੀਗਾ, ਜਦ ਕਿ ਉੱਥੇ ਕੋਈ ਨਾ ਤਾਂ ਸੰਕੇਤਿਕ ਬੋਰਡ ਲੱਗੇ ਹੋਏ ਸੀ, ਨਾ ਹੀ ਕੋਈ ਉੱਥੇ ਰੋਕ ਲੱਗੀ ਹੋਈ ਸੀ ਔਰ ਨਾ ਹੀ ਜਿਹੜਾ ਕਿ ਉੱਥੇ ਕੁਛ ਲਿਖਿਆ ਗਿਆ ਸੀਗਾ। ਉਸੇ ਤਰ੍ਹਾਂ ਹੀ ਇਸ ਪੁਲ ਤੇ ਤੁਹਾਨੂੰ ਦਿਖਾ ਦਿੰਦੇ ਹਾਂ, ਜਿਹੜੇ ਕਿ ਏਅਰਪੋਰਟ ਰੋਡ ਤੇ ਬਲਸ ਚੰਦਰ ਪਿੰਡ ਆ, ਉੱਥੇ ਇਹ ਜਿਹੜਾ ਕਿ ਪੁਲ ਉਸਾਰੀ ਅਧੀਨ ਹੈ, ਪਰ ਇੱਥੇ ਕੋਈ ਵੀ ਜਿਹੜਾ ਕਿ ਸੂਚਨਾ ਬੋਰਡ ਨਹੀਂ ਲੱਗਾ ਹੋਇਆ ਵੀ ਆਮ ਜਨਤਾ ਵਾਸਤੇ ਜਿਹੜਾ ਕਿ ਇਹ ਰਸਤਾ ਫਿਲਹਾਲ ਨਹੀਂ ਚੱਲ ਰਿਹਾ, ਕਿਉਂਕਿ ਇੱਥੇ ਕੰਮ ਚੱਲ ਰਿਹਾ ਹੈ। ਪਰ ਜੇਕਰ ਕੋਈ ਰਾਤ ਹੋਵੇ, ਹਨੇਰਾ ਹੋਵੇ, ਤਾਂ ਲੋਕ ਜਿਹੜੇ ਕਿ ਭਟਕਦੇ ਹੋਏ ਇਸ ਪੁਲ ਤੇ ਜਾ ਸਕਦੇ ਨੇ ਤੇ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਇਸ ਕਰਕੇ ਸਾਡਾ ਇਸ ਖਬਰ ਨੂੰ ਵਿਖਾਉਣ ਦਾ ਇਹੀ ਮਕਸਦ ਹੈ ਵੀ ਕੱਲ੍ਹ ਨੂੰ ਕੋਈ ਜਾਨੀ ਨੁਕਸਾਨ ਜਿਹੜਾ ਕਿ ਹੋਵੇ ਉਹ ਟਲ ਸਕੇ, ਕਿਉਂਕਿ ਅਕਸਰ ਵੇਖਣ ਵਿੱਚ ਆ ਰਿਹਾ ਹੈ ਉਸਾਰੀ ਅਧੀਨ ਪੁਲਾਂ ਤੇ ਕੁਛ ਵੀ ਜਿਹੜਾ ਕਿ ਸੂਚਨਾ ਬੋਰਡ ਜਾਂ ਰੋਕਾਂ ਨਹੀਂ ਲੱਗੀਆਂ ਹੁੰਦੀਆਂ, ਤਾਂ ਜਿਨ੍ਹਾਂ ਨੂੰ ਜਾਣਕਾਰੀ ਨਹੀਂ ਹੁੰਦੀ ਵਾਹਨ ਚਾਲਕਾਂ ਨੂੰ, ਤਾਂ ਉਹ ਇਹਨਾਂ ਉਸਾਰੀ ਅਧੀਨ ਪੁਲਾਂ ਤੇ ਚਲੇ ਜਾਂਦੇ ਨੇ ਤੇ ਉਸ ਤੋਂ ਬਾਅਦ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਨੇ। ਕਿਉਂਕਿ ਜੇ ਗੱਲ ਕਰ ਲਈਏ ਬਰੇਲੀ ਦੀ ਘਟਨਾ ਦੀ, ਤਾਂ ਸ਼ਨੀਵਾਰ ਰਾਤ ਨੂੰ ਜਿਹੜੇ ਕਿ ਤਿੰਨ ਨੌਜਵਾਨ ਕਾਰ ਵਿੱਚ ਸਵਾਰ ਹੋ ਕੇ ਆਪਣੀ ਡੈਸਟੀਨੇਸ਼ਨ ਵੱਲ ਵਧ ਰਹੇ ਸੀ ਤੇ Google Map ਉਹਨਾਂ ਨੇ ਲਗਾਇਆ ਹੋਇਆ ਸੀਗਾ ਤੇ Google Map ਉਹਨਾਂ ਨੂੰ ਦੱਸ ਰਿਹਾ ਸੀ ਤੇ ਉਸ ਹਿਸਾਬ ਨਾਲ ਉਹ ਅੱਗੇ ਜਾ ਰਹੇ ਸੀ, ਪਰ ਥੋੜ੍ਹਾ ਹਨੇਰਾ ਤੇ ਨਾਲ ਧੁੰਦ ਹੋਣ ਕਰਕੇ ਉਹਨਾਂ ਨੂੰ ਅੱਗੋਂ ਕੁਛ ਨਜ਼ਰ ਨਹੀਂ ਆਇਆ ਤੇ ਅੱਗੇ ਜਿਹੜਾ ਪੁਲ ਸੀਗਾ ਉਹ ਦੋ ਸਾਲ ਪਹਿਲਾਂ ਹੀ ਜਿਹੜਾ ਕਿ ਉਹ ਪਾਣੀ ਦੇ ਵਹਾਅ ਨਾਲ ਵਹਿ ਗਿਆ ਸੀ। ਤੇ ਉਸ ਤੋਂ ਬਾਅਦ ਜਿਹੜੇ ਕਿ ਬਾਈ ਫੁੱਟ ਹੇਠਾਂ ਕਾਰ ਡਿੱਗਦੀ ਹੈ ਤੇ ਤਿੰਨੇ ਨੌਜਵਾਨ ਜਿਹੜੇ ਕਿ ਉਹ ਉੱਥੇ ਮਰ ਜਾਂਦੇ ਨੇ। ਤੇ ਉਸ ਤੋਂ ਬਾਅਦ ਜਿਹੜਾ ਕਿ ਬਹੁਤ ਵੱਡੀ ਜਿਹੜੀ ਕਿ ਚਿੰਤਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਉਸਾਰੀ ਅਧੀਨ ਜਿਹੜੇ ਪੁਲ ਨੇ ਉੱਥੇ ਅਕਸਰ ਜਿਹੜੇ ਕਿ ਰਾਹਗੀਰ ਜਿਹੜੇ ਨੇ ਰਾਹ ਭਟਕ ਜਾਂਦੇ ਨੇ ਤੇ ਇਹਨਾਂ ਪੁਲਾਂ ਤੇ ਚੜ੍ਹ ਜਾਂਦੇ ਨੇ, ਪਰ ਜਦੋਂ ਅੱਗੇ ਪੁਲ ਨਹੀਂ ਹੁੰਦਾ ਤਾਂ ਹਾਦਸਿਆਂ ਦਾ ਸ਼ਿਕਾਰ ਹੁੰਦੇ ਨੇ। ਇਸ ਕਰਕੇ ਜਿੰਨੇ ਵੀ ਠੇਕੇਦਾਰ ਨੇ ਜਿਹੜੇ ਕਿ ਇਹ ਪੁਲਾਂ ਦਾ ਨਿਰਮਾਣ ਕਰਵਾ ਰਹੇ ਨੇ, ਉਹਨਾਂ ਦੀ ਪਹਿਲੀ ਇਹ ਮੁੱਢਲੀ ਜ਼ਿੰਮੇਵਾਰੀ ਬਣਦੀ ਹੈ, ਨਾਲ ਪ੍ਰਸ਼ਾਸਨ ਦੀ ਵੀ ਮੁੱਢਲੀ ਜ਼ਿੰਮੇਵਾਰੀ ਬਣਦੀ ਹੈ। ਜੇਕਰ ਪੁਲ ਉਸਾਰੀ ਅਧੀਨ ਹੈ ਤਾਂ ਉੱਥੇ ਕੁਛ ਨਾ ਕੁਛ ਜ਼ਰੂਰ ਲਿਖਿਆ ਹੋਣਾ ਚਾਹੀਦਾ ਹੈ ਪਬਲਿਕ ਦੀ ਜਾਣਕਾਰੀ ਕਰਕੇ, ਜਿਹੜਾ ਕਿ ਪਬਲਿਕ ਜਿਹੜੀ ਕਿ ਭਟਕੇ ਨਾ, ਕੋਈ ਬਾਹਰੋਂ ਕੋਈ ਆਂਦਾ ਬੰਦਾ ਤਾਂ ਉਹ ਇਸ ਜਿਹੜੇ ਉਸਾਰੀ ਅਧੀਨ ਪੁਲ ਦੀ ਵਰਤੋਂ ਨਾ ਕਰੇ ਤੇ ਨਾ ਹੀ ਉਹਨਾਂ ਦੀ ਜਾਨ ਜਿਹੜੀ ਕਿ ਉਸ ਜੋਖਿਮ ਵਿੱਚ ਪਵੇ। ਇਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਵੀ ਜਿਹੜੇ ਵੀ ਉਸਾਰੀ ਅਧੀਨ ਪੁਲ ਨੇ ਉਹਨਾਂ ਦੇ ਜਿਹੜੇ ਠੇਕੇਦਾਰ ਨੇ, ਉਹਨਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਜਾਣ ਤਾਂ ਜੋ ਬਰੇਲੀ ਵਰਗਾ ਹਾਦਸਾ ਜਿਹੜਾ ਕਿ ਉਹ ਮੁੜ ਤੋਂ ਨਾ ਵਾਪਰੇ ਤੇ ਕੀਮਤੀ ਜਾਨਾਂ ਜਿਹੜੀ ਕਿ ਉਹ ਜਾਇਆ ਨਾ ਜਾਣ। ਤੁਹਾਨੂੰ ਖਬਰ ਦਿਖਾਉਣ ਦਾ ਇੱਕੋ ਮਕਸਦ ਹੈ, ਕਿਉਂਕਿ ਜਾਗਰੂਕਤਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਜਿਹੜੇ ਵੀ ਜਿਹੜੇ ਇਹ ਉਸਾਰੀ ਅਧੀਨ ਪੁਲ ਨੇ, ਉਹਨਾਂ ਵਾਸਤੇ ਜਿਹੜਾ ਕਿ ਇੱਕ ਨਿਰਦੇਸ਼ ਜਿਹੜੇ ਕੱਢੇ ਜਾਣ ਵੀ ਜਿਹੜਾ ਵੀ ਕੋਈ ਰਸਤਾ ਜਿਹੜਾ ਜਾਂਦਾ ਹੈ, ਉੱਥੇ ਕੁਛ ਨਾ ਕੁਛ ਲਿਖਿਆ ਹੋਵੇ, ਰੁਕਾਵਟਾਂ ਲਾਈਆਂ ਜਾਣ, ਨਾਲ ਇਹ ਵੀ ਲਿਖਿਆ ਜਾਵੇ ਵੀ ਇਹ ਰਸਤਾ ਜਿਹੜਾ ਕਿ ਆਮ ਜਨਤਾ ਵਾਸਤੇ ਹਲੇ ਨਹੀਂ ਚੱਲਿਆ, ਕਿਉਂਕਿ ਇਹ ਉਸਾਰੀ ਅਧੀਨ ਪੁਲ ਹੈ ਤੇ ਅੱਗੇ ਜਿਹੜਾ ਕਿ ਪੁਲ ਬਣ ਰਿਹਾ, ਤਾਂ ਜੋ ਜਿਹੜੇ ਲੋਕ ਨੇ, ਜਿਹੜੇ ਰਾਹਗੀਰ ਨੇ, ਉਹ ਰਾਹ ਭਟਕ ਕੇ ਅਜਿਹੇ ਉਸਾਰੀ ਅਧੀਨ ਪੁਲਾਂ ਤੇ ਜਾ ਕੇ ਆਪਣੀਆਂ ਜਾਨਾਂ ਨਾ ਗਵਾਉਣ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ।